ਚਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਅੱਜ ਆਪਾਂ ਪਹੁੰਚ ਗਏ ਤੀਆਂ ਦੇ ਪ੍ਰੋਗਰਾਮ ਤੇ। ਇਹ ਪ੍ਰੋਗਰਾਮ ਰੱਖਿਆ ਹੋਇਆ ਜੀ ਆਪਣਾ ਸੁਨਾਮ ਤੇ ਰੋਇਲ ਰੈਸਟੋਰੈਂਟ ਦੇ ਵਿੱਚ। ਬਹੁਤ ਵਧੀਆ ਪ੍ਰੋਗਰਾਮ ਹੁੰਦਾ ਇੱਥੇ। ਡੇਲੀ ਦੀ ਡੇਲੀ ਤੀਆਂ ਦੀ ਤੀਜ ਹੈ ਜਿਹੜੀ ਇੱਥੇ ਮਨਾਈ ਜਾਂਦੀ ਹੈ। ਆਪਣਾ ਪ੍ਰੋਗਰਾਮ ਅੱਜ ਦੇ ਦਿਨ ਦਾ ਜੀ ਇਹ ਗਿਆਰਾਂ ਤੋਂ ਪੰਜ ਦਾ, ਪਰ ਟਾਈਮ ਇੱਕ ਵੱਜ ਗਏ ਨੇ। ਤੁਹਾਨੂੰ ਪਤਾ ਹੀ ਹੈ ਵੀ ਭੈਣਾਂ ਥੋੜ੍ਹਾ ਮੋਟਾ ਤਿਆਰ ਹੁੰਦੀਆਂ ਕਰਦੀਆਂ, ਦੋ ਘੰਟੇ ਤਾਂ ਲੇਟ ਹੋ ਹੀ ਜਾਂਦੀਆਂ ਨੇ, ਹੈ ਨਾ। ਦੇਖੋ ਜੀ, ਇੱਦਾਂ ਦੀ ਇੱਥੇ ਡੈਕੋਰੇਸ਼ਨ ਮਿਲੂਗੀ। ਬਹੁਤ ਵਧੀਆ ਹੁੰਦਾ ਇੱਥੇ ਖਾਣ ਪੀਣ ਦਾ ਸਾਰਾ, ਰੋਟੀ ਵਗੈਰਾ, ਸਨੈਕਸ ਵਗੈਰਾ, ਜੋ ਵੀ ਆਪਣਾ ਹੁੰਦਾ ਹੈ ਨਾ। ਆਪਾਂ ਅੱਜ ਤੀਆਂ ਇੰਜੋਏ ਕਰਦੇ ਹਾਂ। ਇਸ ਤੋਂ ਬਾਅਦ ਤੀਆਂ ਨੇ ਆਪਣੇ ਪਿੰਡ ਦੇ ਵਿੱਚ। ਇਹ ਭੈਣਾਂ ਨੇ ਰਲ ਮਿਲ ਕੇ ਜਿਹੜਾ ਇੱਥੇ ਆਪਾਂ ਪ੍ਰੋਗਰਾਮ ਰੱਖਿਆ, ਤੁਸੀਂ ਕਰੋ ਜੀ ਇੰਜੋਏ।
ਚਲੋ ਜੀ, ਹੁਣ ਟਾਈਮ ਵੱਜ ਗਏ ਤਿੰਨ ਅਤੇ ਵਿੱਚ ਦੀ ਹੁਣ ਆਪਾਂ ਖਾਣਾ ਦਾਣਾ ਖਾਣ ਲੱਗ ਗਏ। ਇਹ ਸਾਡੀਆਂ ਭੈਣਾਂ ਨੇ ਜਿਹੜੀਆਂ ਡਿਊਟੀ ਤੋਂ ਆਈਆਂ ਨੇ, ਥੋੜ੍ਹਾ ਜਿਹਾ ਲੇਟ ਹੋ ਗਈਆਂ ਇਸ ਕਰਕੇ। ਅਤੇ ਆਪਾਂ ਨੇ ਉੱਧਰ ਸੌਂਗ ਚੱਲ ਰਿਹਾ ਅਤੇ ਇੱਧਰ ਸਟੋਪ ਲੈ ਲਿਆ ਥੋੜ੍ਹਾ ਮੋਟਾ। ਇਹ ਆਪਾਂ ਖਾਣਾ ਖਾ ਕੇ ਇਸ ਤੋਂ ਬਾਅਦ ਕੇਕ ਕੱਟਣਾ ਹੈ, ਫਿਰ ਫਿਰ ਇੰਜੋਏ ਹੋਊਗਾ। ਪਲੀਜ਼ ਤੁਸੀਂ ਇਹ ਨਾ ਕਿਹੋ ਵੀ ਤੁਸੀਂ ਸੌਂਗ ਚੇਂਜ ਕਰਤੇ। ਜਿਹੜੇ ਭੈਣ ਹੈ ਨਾ, ਮੇਰੇ ਭਾਈ ਯੂਟਿਊਬਰ ਨੇ, ਉਹਨਾਂ ਨੂੰ ਪਤਾ ਹੀ ਹੈ ਵੀ ਆਪਾਂ ਜੇ ਕੋਈ ਵੀ ਇੱਦਾਂ ਗਾਣਾ ਨਹੀਂ ਚੱਕ ਕੇ ਲਾ ਸਕਦੇ, ਉਹਦੇ ਉੱਪਰ ਨਾ ਕਾਪੀਰਾਈਟ ਆ ਜਾਂਦਾ। ਵੈਸੇ ਮੈਂ ਇੱਕ ਵੀਡੀਓ ਅਪਲੋਡ ਕਰੂੰਗੀ ਜਿੱਦਾਂ ਜਿੱਦਾਂ ਦਾ ਆਪਾਂ ਨੇ ਪ੍ਰੋਗਰਾਮ ਕੀਤਾ ਹੈਗਾ, ਅਤੇ ਹੋ ਸਕਦਾ ਵੀ ਮੈਂ ਕੱਲ੍ਹ ਕਰਦਾ ਜਾਂ ਸ਼ਾਮ ਤੱਕ। ਇਸ ਕਰਕੇ ਪਲੀਜ਼ ਮੈਨੂੰ ਇਹ ਵੀਡੀਓ ਹੈ ਜਿਹੜੀ, ਇਹਦੇ ਸੌਂਗ ਚੇਂਜ ਕਰਨੇ ਪਏ, ਕਿਉਂਕਿ ਇਹਦਾ ਆਪਾਂ ਨੂੰ ਕਾਪੀਰਾਈਟ ਆ ਜਾਂਦਾ।
ਥੋੜੀ ਖੁੱਲੇ ਖੁੱਲੇ ਹੋ ਜਾਣ ਥੋੜਾ ਜਿਹਾ।
ਚਲੋ ਜੀ, ਹੁਣ ਤੀਜ ਸੈਲੀਬ੍ਰੇਟ ਹੋ ਰਹੀ ਹੈ। ਤੀਜ ਦੇ ਫੰਕਸ਼ਨ 'ਤੇ ਆਪਾਂ ਕੇਕ ਕੱਟ ਰਹੇ ਆਂਗੇ ਅਤੇ ਮੈਨੂੰ ਥੋੜ੍ਹੀ ਜਿਹੀ ਲੱਤ ਪ੍ਰੋਬਲਮ ਹੋਣ ਕਰਕੇ ਮੈਂ ਜ਼ਿਆਦਾ ਨਹੀਂ ਉਹ ਕਰ ਰਹੀ। ਇਸ ਕਰਕੇ ਇੱਧਰ ਭੈਣਾਂ ਦਾ ਫੁੱਲ ਇੰਜੋਏ ਹੈ ਅਤੇ ਨਾਲੇ ਕੇਕ ਕੱਟ ਰਹੇ ਨੇ। ਪਤਾ ਕੀ, ਆਪਾਂ ਨੂੰ ਕੁੜੀਆਂ ਨੂੰ, ਲੇਡੀਜ਼ ਨੂੰ ਕੋਈ ਵੀ ਹੋਇਆ ਨਾ, ਅਤੇ ਸਾਲ ਬਾਅਦ ਇੱਕ ਤਿਉਹਾਰ ਹੀ ਆਉਂਦਾ ਜਿਹੜਾ ਆਪਾਂ ਮਨੋਰੰਜਨ ਕਰ ਸਕਦੇ ਹਾਂ ਆਪਣਾ। ਪਹਿਲਾਂ ਵੈਸੇ ਪਿੰਡਾਂ ਦੇ ਵਿੱਚ ਕਾਫੀ ਪੁਰਾਣਾ ਵਿਰਸਾ ਹੁੰਦਾ ਸੀ, ਕਾਫੀ ਕਾਫੀ ਦਿਨ ਲੱਗਦੀਆਂ ਹੁੰਦੀਆਂ ਸੀ ਤੀਆਂ। ਹੁਣ ਬਸ ਹਰ ਇੱਕ ਕੋਲੇ ਸਮੇਂ ਦੀ ਘਾਟ, ਟਾਈਮ ਦੀ ਜ਼ਿੰਮੇਵਾਰੀਆਂ ਨੇ ਘੇਰ ਰੱਖਿਆ। ਉਸ ਕਰਕੇ ਥੋੜ੍ਹਾ ਆਪਾਂ ਇੱਕ ਜਾਂ ਦੋ ਦਿਨ ਰੱਖਦੇ ਹਾਂ। ਇਸ ਕਰਕੇ ਇਹ ਆਪਣਾ ਸੁਨਾਮ ਦਾ ਪਹਿਲਾ ਪ੍ਰੋਗਰਾਮ ਸੀ ਜੀ ਤੀਆਂ ਦਾ। ਅਸੀਂ ਪਿੰਡ ਵੈਸੇ ਰੱਖਦੇ ਹੀ ਹੁੰਦੇ ਹਾਂ ਆਪਣੇ ਪਿੰਡ, ਇਸ ਵਾਰ ਵੀ ਨੇ, ਇਸ ਵਾਰ ਥੋੜ੍ਹਾ ਜਿਹਾ ਇੱਕ ਦੋ ਦਿਨ ਲੇਟ ਨੇ ਜੀ। ਇਸ ਤੋਂ ਬਾਅਦ ਕੇਕ ਕੱਟਣ ਤੋਂ ਬਾਅਦ ਫੇਰ ਹੋਣਗੇ ਜੀ ਮਨੋਰੰਜਨ, ਨੱਚਣ ਟੱਪਣ ਦਾ ਪ੍ਰੋਗਰਾਮ ਹੈ। ਉਸ ਤੋਂ ਬਾਅਦ ਬੱਚਿਆਂ ਦੇ ਨੇ ਸੌਂਗ, ਉਹ ਆਪਾਂ ਦੇਖਦੇ ਹਾਂ। ਜੇ ਇਸ ਵੀਡੀਓ ਦੇ ਵਿੱਚ ਮੈਥੋਂ ਅਪਲੋਡ ਹੋਏ ਮੈਂ ਇਸ 'ਚ ਕਰੂੰਗੀ, ਨਹੀਂ ਅਗਲੇ 'ਚ ਕਰ ਦੂੰਗੀ ਜੀ। ਅਤੇ ਇੱਧਰ ਕੇਕ ਦੀ ਫੁੱਲ ਤਿਆਰੀ ਹੈ, ਕੱਟ ਤਾਂ ਬਸ। ਇਸ ਤੋਂ ਬਾਅਦ ਹੁਣ ਖਾ ਪੀ ਕੇ ਥੋੜ੍ਹਾ ਮੋਟਾ ਕੁਛ ਕੁ ਭੈਣਾਂ ਨੇ ਖਾਣਾ ਆਪਣਾ ਖਾ ਲਿਆ, ਕੁਛ ਕੁ ਰਹਿੰਦੇ ਨੇ। ਇਸ ਤੋਂ ਬਾਅਦ ਆਪਣਾ ਪੁਲਿਸ ਮਹਿਕਮਾ ਹੁਣ ਸਾਰਾ ਇਕੱਠਾ ਹੋ ਹੀ ਗਿਆ ਤਕਰੀਬਨ, ਇੱਕ ਦੋ ਇੱਕ ਅੱਧੀ ਭੈਣ ਰਹਿੰਦੀ ਹੋਊ ਜਿਹਨੇ ਨਹੀਂ, ਜਿਹੜੇ ਨਹੀਂ ਆ ਸਕਦੇ। ਇਹਨਾਂ ਨੂੰ ਵੀ ਡਿਊਟੀਆਂ ਹੁੰਦੀਆਂ ਨੇ ਹੈ ਨਾ, ਮਜਬੂਰੀ ਹੁੰਦੀ ਹੈ, ਮਸਾਂ ਟਾਈਮ 'ਚੋਂ ਟਾਈਮ ਕੱਢ ਕੇ ਆਉਂਦੇ ਨੇ। ਅਤੇ ਹੁਣ ਇਹ ਤੋਂ ਬਾਅਦ ਬਸ ਕੇਕ ਕੱਟਤਾ, ਹੁਣ ਇੱਧਰ ਇੰਜੋਏ ਫੇਰ ਸ਼ੁਰੂ ਹੈ। ਪਲੀਜ਼ ਤੁਸੀਂ ਇਗਨੋਰ ਕਰਿਓ ਜੀ, ਮੈਨੂੰ ਟੋਨਾਂ ਲਾਉਣੀਆਂ ਮੇਰੀ ਮਜਬੂਰੀ ਸੀ ਜੀ।